ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੌਕੇ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ, ਇਹਨੂੰ ਤਹਿਸੀਲ ਮੌੜ ਪੈਂਦੀ ਹੈ, ਰਾਮਪੁਰਾ ਇਹਦੇ ਨੇੜ ਹੈ। ਚੌਕੇ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਪਹਿਲਾਂ ਵੀ ਬਾਈ ਕੋਲੋਂ ਵੀਡੀਓ ਕੁਛ ਬਣਾਈਆਂ। ਇਹ ਵੀਰ ਵਪਾਰ ਦਾ ਕੰਮ ਕਰਦਾ ਹੈ, ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਚਾਰ ਨਗ ਦਿਖਾਊਂਗਾ। ਪਹਿਲੇ ਨੰਬਰ ਤੇ ਗਾਂ ਸੂਈ ਸਵਾਈ ਹੈ, ਇਹਦੇ ਨਾਲ ਦੀ ਗਾਂ ਵੀ ਸੂਈ ਸਵਾਈ ਹੈ, ਦੋ ਗਾਵਾਂ ਗੱਭਣ ਹੈ। ਗਾਵਾਂ ਵੱਡੇ ਢਾਂਚੇ ਦੀਆਂ, ਚੰਗੇ ਦੁੱਧ ਵਾਲੀਆਂ। ਬਾਕੀ ਡਿਟੇਲ ਆਪਾਂ ਨੂੰ ਵੀਰ ਦੱਸੂਗਾ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਨਗ ਜਿਹੜਾ ਜਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਮੈਂ ਚਲਾ ਦੂੰਗਾ। ਸੋ ਆਓ ਜਾਣਕਾਰੀ ਲੈਣੀ ਸ਼ੁਰੂ ਕਰੀਏ ਤੇ ਫਿਰ ਇਹ ਪਸ਼ੂ ਤੈਨੂੰ ਜਿਹੜਾ ਤੁਹਾਨੂੰ ਉਹ ਦੋਸਤੋ ਤੋਰ ਕੇ ਵੀ ਦਿਖਾਵਾਂਗੇ। ਬਲਜਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਲਜਿੰਦਰ ਬਾਈ, ਰੂਟੀਨ ਚ ਗਾਵਾਂ ਲਈ ਆਉਣੇ ਆ ਫਿਰ ਇੱਥੇ ਵਿਕਰੀ ਵਾਲੀਆਂ?
ਹਾਂਜੀ ਹਾਂਜੀ ਬਾਈ।
ਠੀਕ ਹੈ। ਅੱਛਾ, ਲੈ ਕੇ ਜ਼ਿਆਦਾ ਗਾਵਾਂ ਹੀ ਆਉਣੇ ਆ ਕਿ ਮੱਝ ਵੀ ਆ ਜਾਂਦੀ ਹੈ?
ਨਹੀਂ, ਗਾਵਾਂ ਹੀ ਲੈ ਕੇ ਆਉਂਦੇ ਜੀ।
ਗਾਵਾਂ ਹੀ ਲੈ ਕੇ ਆਉਣੇ।
ਹਾਂਜੀ।
ਅੱਛਾ, ਅੱਜ ਜਿਹੜੀਆਂ ਆਪਾਂ ਇਹ ਚਾਰ ਗਾਵਾਂ ਦਿਖਾਉਣੀਆਂ, ਪਹਿਲੇ ਨੰਬਰ ਤੇ ਬਲੈਕ ਰੰਗ ਦੀ ਗਾਂ ਹੈ।
ਹਾਂਜੀ।
ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਜੀ 6 ਦੰਦ ਆ ਮੂੰਹੋਂ, ਦੂਜਾ ਸੂਆ, 5 ਦਿਨ ਹੋ ਗਏ ਸੂਈ ਨੂੰ, 25 ਕਿਲੋ ਬੋਲਾ ਤਿਆਰ ਹੈ ਜੀ।
ਠੀਕ ਹੈ। ਬੱਚਾ ਇਹਦੇ ਨਾਲ?
ਬੱਚਾ ਇਹਦੇ ਮਗਰ ਜੀ ਬੈਫ ਦੇ ਅਮਰਪਾਲ ਦੇ ਸੈਕਸਡ ਦੀ ਬੱਸੀ ਆ ਜੀ।
ਠੀਕ ਹੈ, ਬੈਫ ਦੇ ਅਮਰਪਾਲ ਬੁੱਲ ਦੀ ਵੱਛੀ ਹੈ।
ਹਾਂਜੀ ਹਾਂਜੀ।
ਠੀਕ ਹੈ, ਹੁਣ 25 ਕਿਲੋ ਜਾਨੀ ਇਸ ਟਾਈਮ ਦੁੱਧ ਤਿਆਰ ਹੈ।
ਹਾਂਜੀ ਹਾਂਜੀ।
ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਰੇਟ ਫੋਨ ਤੇ ਕਰ ਲਾਂਗੇ ਸਾਰੇ ਜਾਨਵਰਾਂ ਦਾ।
ਖੋਲੀ ਬਈ ਨੂੰ। ਦੋਸਤੋ, ਇਹ ਗਾਂ ਬਿਲਕੁਲ ਤਾਜੀ ਸੂਈ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਬੈਫ ਵੱਲੋਂ ਆਉਂਦੇ ਆ ਸੀਮਨ, ਜਿਹਦੇ ਚ ਆਕਾਸ਼ਦੀਪ ਦਾ ਆਪਾਂ ਨਾਮ ਸੁਣਦੇ ਆ, ਇਸੇ ਤਰ੍ਹਾਂ ਅਮਰਪਾਲ ਹੈ। ਸੋ ਅਮਰਪਾਲ ਬੁੱਲ ਦੀ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਇਹ ਪਸਮ ਆਈ ਕਿਉਂਕਿ ਇੱਕ ਤਾਂ ਇਹਦੇ ਮੂਹਰੇ ਬੱਚਾ ਬੰਨਤਾ, ਦੂਜਾ ਬਾਈ ਹੋਰਾਂ ਨੇ ਇਹਨੂੰ ਨਵਾਤਾ। ਜਦੋਂ ਚੰਗੇ ਦੁੱਧ ਵਾਲੀ ਗਾਂ ਨੂੰ ਥਣਾਂ ਨੂੰ ਪਾਣੀ ਲੱਗਦਾ ਤਾਂ ਉਹ ਪਸਮ ਆਉਂਦੀ ਹੈ। ਲਿਆ ਬਾਈ, ਘੁਮਾ ਲਿਆ। ਸੋ ਹਾਈਟ ਲੈਂਥ ਸੋਹਣੀ ਹੈ ਦੋਸਤੋ, ਸੂਆ ਦੂਜਾ ਹੈ।
ਪਹਿਲੇ ਸੂਏ 38 ਕਿਲੋ ਦੁੱਧ ਚਬਾਇਆ ਜੀ ਇਹਨੇ।
ਠੀਕ ਹੈ।
ਹਾਂ, ਤੇ ਐਤਕੀ ਹੈਗੀ ਆ 40 ਪਲੱਸ ਦੀ ਉਮੀਦ ਹੈਗੀ ਆ।
40 ਪਲੱਸ ਦੀ ਉਮੀਦ ਹੈ।
ਹਾਂਜੀ ਹਾਂ, ਢਾਂਚਾ ਬਹੁਤ ਵੱਡਾ ਜੀ।
ਠੀਕ ਹੈ। ਅੱਛਾ, ਇਹ ਜਿਹੜਾ ਹੁਣ ਜਿਵੇਂ ਦੁੱਧ ਇਹਦਾ ਟਪਕਣਾ ਸ਼ੁਰੂ ਹੋਇਆ, ਇਹ ਫਿਰ ਥਣਾਂ ਤੇ ਪਾਣੀ ਮਾਰਨ ਨਾਲ, ਨਵਾਉਣ ਨਾਲ ਜਾਂ ਬੱਚਾ ਮੂਹਰੇ ਬੰਨਣ ਨਾਲ ਹੋਇਆ?
ਹਾਂਜੀ। ਇਹ ਨਵਾਉਣ ਨਾਲ ਵੀ ਉਹਦਾ ਤੇ ਕੋਈ ਬੱਚਾ ਮੂੰਹ ਲਾ ਗਿਆ ਜੀ, ਕੋਲੇ ਬੰਨਿਆ ਸੀਗਾ ਤੇ ਉਹਦੇ ਨਾਲ ਪਸਮ ਕਰ ਗਈ।
ਅੱਛਾ,
ਤੜਕੇ 5 ਵਜੇ ਇਹਨਾਂ ਦੀ ਚਬਾਈ ਹੋਈ ਹੋਈ ਆ ਜੀ।
ਠੀਕ ਹੈ। ਸੋ ਦੋਸਤੋ, 5 ਵਜੇ ਚੋਈਆਂ ਤੇ ਮੈਂ ਵੀਡੀਓ ਬਣਾ ਰਿਹਾ, ਲਗਭਗ ਟਾਈਮ 4 ਦੇ ਆਸ-ਪਾਸ ਦਾ ਹੋਊਗਾ, ਘੰਟਾ ਕੀ ਰਹਿੰਦਾ ਹੋਰ ਤਾਂ ਇਹ ਪਸਮ ਆਈ, ਉਹਦੇ ਕਰਕੇ ਥਣਾਂ ਚੋਂ ਦੁੱਧ ਵਗਣਾ ਸ਼ੁਰੂ ਹੋਇਆ।
ਹਾਂਜੀ।
ਸੋ ਬਾਕੀ ਪਸਮਾ ਵਾਲੇ ਦੁੱਧ ਦਾ ਬਹੁਤੇ ਵੀਰ ਜਾਣਦੇ ਹੀ ਹੁੰਦੇ ਆ ਵੀ।
ਬਾਕੀ ਟਾਈਟ ਲੇਵਾ ਜੀ, ਜਮਾ ਕੰਪੈਕਟ ਆਰਡਰ ਹੈਗਾ ਤੇ ਉਹਦਾ ਕਰਕੇ।
ਸਹੀ। ਸੋ ਠੀਕ ਹੈ। ਸੋ ਦੋਸਤੋ, ਇਹਦਾ ਤੁਸੀਂ ਹਵਾਨਾ ਦੇਖ ਸਕਦੇ ਹੋ। ਦੋਸਤੋ, ਵੈਸੇ ਤਾਂ ਬਾਈ ਮਿਲਕਿੰਗ ਮਸ਼ੀਨ ਨਾਲ ਚੁਆਈ ਕਰਦਾ, ਪਰ ਪੋਲੀ ਧਾਰ ਹੈ ਤਾਂ ਹੀ ਇਹ ਪਸਮ ਕੇ ਦੁੱਧ ਜਿਹੜਾ ਉਹ ਇਹਦਾ ਨਿਕਲਣਾ ਸ਼ੁਰੂ ਹੋਇਆ। ਪਿਛਲੇ ਥਣਾਂ ਚੋਂ ਵੀ ਮਾਰਦੀ ਬਲਜਿੰਦਰ ਬਾਈ ਧਾਰਾਂ।
ਸੋ ਜਦੋਂ ਇਹ ਦੁੱਧ ਦਾ ਥੋੜਾ ਜੋਸ਼ ਘਟੂਗਾ, ਉਹ ਤੋਂ ਬਾਅਦ ਚ ਨਾਰਮਲ ਇਹਨੇ ਜਿਹੜਾ ਇਹਦੀ ਆਪਾਂ ਵੀਡੀਓ ਬਣਾਵਾਂਗੇ। ਇਸੇ ਤਰ੍ਹਾਂ ਤੁਸੀਂ ਇਹਦੀ ਮਿਲਕਿੰਗ ਵੀ, ਜਿਹੜੀ ਚੁਆਈ ਦੀਆਂ ਧਾਰਾਂ ਉਹ ਦੇਖ ਸਕਦੇ ਹੋ, ਹਾਲਾਂਕਿ ਮਸ਼ੀਨ ਤੇ ਚੋਂਦੇ ਆ। ਠੀਕ ਹੈ, ਓਕੇ ਬਾਈ। ਸੋ ਦੋਸਤੋ, ਇਹਦੇ ਨਾਲ ਵੱਛੀ ਬੜੀ ਚੰਗੀ ਹੈ, ਉਹ ਤੁਸੀਂ ਜ਼ਰੂਰ ਦੇਖ ਸਕਦੇ ਹੋ। ਇਸੇ ਵੱਛੀ ਨੂੰ ਇਹਨੇ ਜਨਮ ਦਿੱਤਾ ਤੇ ਵੱਛੀ ਕਰਕੇ ਹੀ ਥੋੜਾ ਜਿਹਾ ਇਹ ਪਸਮਾ ਦੇ ਵਿੱਚ ਹੋ ਗਈ ਗਾਂ। ਇਹ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ। ਦੂਜੀ ਗਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਜਿਹੜੀ 2 ਨੰਬਰ ਤੇ ਗਾਂ ਬਾਈ, ਕਿੰਨਵਾਂ ਸੂਆ?
ਇਹ ਵੀ ਜੀ ਦੂਜਾ ਸੂਆ ਸੂਈ ਆ, ਕੱਲ ਰਾਤ ਸੂਈ ਆ ਜੀ ਇਹ।
ਇਹ ਕੱਲ ਰਾਤ ਹੀ ਸੂਈ।
ਹਾਂਜੀ, ਜੇਰ ਵਗੈਰਾ ਇਹਦੀ ਪੈ ਗਈ ਸਾਰੀ ਡਾਣਾ ਤੇ ਮੂੰਹੋਂ ਇਹ ਵੀ ਛੇ ਦੰਦ ਆ ਤੇ ਸਾਈਡ ਵਾਲੇ ਦੰਦ ਹੁਣ ਚੱਕੇ ਆ ਜੀ।
ਠੀਕ ਹੈ, ਠੀਕ ਹੈ। ਅੱਛਾ,
ਹਾਂ, ਤੇ ਪਹਿਲੇ ਸੂਏ 38 ਕਿਲੋ ਦਾ ਇਹਦਾ ਰਿਕਾਰਡ ਆ ਜੀ।
ਠੀਕ ਹੈ। ਇਹਨੇ ਵੱਛੇ ਨੂੰ ਜਨਮ ਦਿੱਤਾ।
ਹਾਂਜੀ, ਇਹਦੇ ਮਗਰ ਬੱਸਾ ਜੀ, ਜਮਾਸਕਾ ਤੋਂ ਪ੍ਰੈਗਨੈਂਟ ਸੀ ਤੇ ਮੇਲ ਕਾਫ ਆਇਆ ਜੀ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ, ਇਹਨੇ ਵੱਛੇ ਨੂੰ ਜਨਮ ਦਿੱਤਾ। ਸੂਆ ਇਹਦਾ ਵੀ ਦੂਜਾ, ਇਹ ਰਾਤ ਹੀ ਸੂਈ ਹੈ। ਵੱਡੇ ਢਾਂਚੇ ਦੀ ਇਹ ਵੀ ਗਾਂ। ਰੇਟ ਦੱਸੋ, ਬਾਈ ਨੂੰ ਪਤਾ ਵੀ ਇਹਨੇ ਕੀ ਇਹਨਾਂ ਪਸ਼ੂਆਂ ਦੇ ਰੱਖਣੇ ਆ, ਪਰ ਜਿਹੜੇ ਢਾਂਚੇ ਆ ਗਾਵਾਂ ਦੇ, ਉਹ ਤੁਸੀਂ ਇਹਦਾ ਚਗਾਠਾ ਦੇਖੋ, ਉੱਤੋਂ ਪੁੜਿਆਂ ਦੀ ਕਿੰਨੀ ਕੁ ਚੌੜਾਈ ਹੈ।
ਬਰੀਡ ਵਾਏ ਬਹੁਤ ਵਧੀਆ ਜੀ,
ਥਣ ਹੱਥੀਂ ਚੁਆਈ ਵਾਲਾ, ਪਰ ਦੁੱਧ ਚੰਗੇ ਦੁੱਧ ਵਾਲੀ ਹੈ। ਲਿਆ ਬਾਈ, ਸਟਰਕਚਰ ਦੇਖ ਸਕਦੇ ਹੋ। ਉਹ ਫਾਰਮ ਲੈਵਲ ਦੀਆਂ ਗਾਵਾਂ, ਜੇ ਕੋਈ ਬਰੀਡਿੰਗ ਤੇ ਕੰਮ ਕਰਨਾ ਚਾਹੁੰਦਾ ਤੇ ਇਦਾਂ ਦੀ ਗਾਂ ਤੋਂ ਬੱਚੇ ਬਹੁਤ ਸੋਹਣੇ ਲੈ ਸਕਦੇ ਹੋ ਤੁਸੀਂ।
ਪੇਟਾ ਪੂਟਾ ਬਹੁਤ ਵੱਡਾ ਜੀ।
ਅਗਾੜੀ ਵੀ ਚੰਗੀ ਹੈ ਦੋਸਤੋ, ਥਣ ਸੋਹਣੇ ਆ। ਇਹਦਾ ਤੁਸੀਂ ਢਾਂਚਾ ਹੁਣ ਦੇਖ ਸਕਦੇ ਹੋ।
16-17 ਕਿਲੋ ਬੌਲੇ ਤੋਂ ਸਟਾਰਟਿੰਗ ਕਰੀ ਆ ਜੀ ਬੱਸੀ ਨੇ।
ਠੀਕ ਹੈ, ਸੋ 16-17 ਕਿਲੋ ਬੌਲੇ ਤੋਂ ਸ਼ੁਰੂਆਤ ਹੈ।
ਹਾਂ
ਜਿਹੜੀ ਇਹ ਗਾਂ ਦੋਸਤੋ, ਇਹਦਾ ਤੁਹਾਨੂੰ ਦੁੱਧ ਲਾਸਟ ਤੇ ਦਿਖਾ ਹੀ ਦੇਣਾ, ਵੀਡੀਓ 'ਚ ਆਪਾਂ ਚੋ ਦਿਆਂਗੇ, ਮਸ਼ੀਨ ਬਾਈ ਲਾ ਲੂਗਾ। ਹਵਾਨਾ ਦੇਖ ਲਓ, ਇਹ ਜਿਹੜੀ 2 ਨੰਬਰ ਤੇ ਗਾਂ ਹੁਣ ਦਿਖਾ ਰਹੇ ਆ ਤੁਹਾਨੂੰ, ਬਹੁਤ ਸੋਹਣਾ ਹਵਾਨਾ ਹੈ ਤੇ ਉੱਤੋਂ ਢਾਂਚਾ ਵੀ ਚੰਗਾ ਹੈ। ਇਹਦੇ ਨਾਲ ਇੱਕ ਗਾਂ ਬਾਈ, ਇਹ ਗੱਭਣ।
ਹਾਂਜੀ, ਇਹ ਗੱਭਣ ਆ ਜੀ, ਇਹਦੇ 15 ਤਰੀਕ ਨੂੰ ਦਿਨ ਪੂਰੇ ਹੈਗੇ, ਹਜੇ 12 ਦਿਨ ਰਹਿੰਦੇ ਆ ਜੀ।
ਠੀਕ ਹੈ, ਠੀਕ, 12 ਦਿਨ ਹਜੇ ਪਏ।
ਹਾਂ, ਤੇ ਲੇਵੇ ਚ ਢੱਲ ਢੁੱਲ ਹਜੇ ਬਹੁਤ ਪਈ ਆ ਜੀ।
ਠੀਕ ਹੈ। ਸੋ ਦੋਸਤੋ, 15 ਤਰੀਕ ਨੂੰ ਬਾਈ ਕਹਿੰਦਾ ਵੀ ਦਿਨ ਪੂਰੇ ਹੁੰਦੇ ਆ ਤੇ ਅੱਜ 3 ਤਰੀਕ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। 15 ਦਿਨਾਂ ਦੀ ਕੱਚੀ ਜਾਂ 12-13 ਦਿਨਾਂ ਦੀ ਕੱਚੀ ਗਾਂ ਦਾ ਹਵਾਨਾ ਦੇਖੋ, ਅੱਜ ਵੀ ਕਮਾਲਾਂ ਦਾ ਤਿਆਰ ਹੈ। ਮਸ਼ੀਨੀ ਚੁਆਈ ਵਾਲਾ ਥਣ, ਮੋਟਾ ਥਣ ਦਾ ਸਾਈਜ਼ ਹੈ।
ਖੜਾ ਲਾ ਬਈ,
ਢਾਂਚਾ ਤੁਸੀਂ ਇਹਦਾ ਦੇਖ ਲਓ।
ਖੜਾ ਲਾ ਮੜੀ ਜੀ। ਚੜਾਈ ਚੜੂਈ ਦੇਖੋ ਜੀ, ਬੈੜ ਦੀ ਬਹੁਤ ਜ਼ਿਆਦਾ ਚੜਾਈ ਆ ਤੇ 40 ਕਿਲੋ ਦੂਜੇ ਸੂਏ ਦਾ ਇਹਦਾ ਰਿਕਾਰਡ ਆ ਜੀ।
ਠੀਕ ਹੈ। ਸੋ ਦੋਸਤੋ, ਤੀਜਾ ਸੂਆ ਸੂੰਦੀ ਹੈ, ਉੱਤੋਂ ਖੁੱਲੀ ਡੁੱਲੀ ਆ ਫੁੱਲ। ਢਾਂਚੇ ਦੀਆਂ ਤਾਂ ਵੈਸੇ ਚਾਰੇ ਹੀ ਗਾਵਾਂ ਅੱਜ ਬਾਈ ਕੋਲ ਵੱਡੀਆਂ ਐ। ਇਦਾਂ ਦੀਆਂ ਗਾਵਾਂ ਦੀਆਂ ਵੱਛੀਆਂ ਦੋਸਤੋ ਚੰਗੇ ਦੁੱਧ ਤੋਂ ਹੀ ਚੱਲਦੀਆਂ, ਛੇਤੀ ਤਿਆਰ ਹੋ ਜਾਂਦੀਆਂ, ਕਿਉਂਕਿ ਸਟਰਕਚਰ ਦਾ ਹੀ ਮੁੱਲ ਹੈ। ਬੁੱਲ HF ਦੇ ਬਹੁਤ ਚੰਗੇ ਆਉਂਦੇ ਆ, ਬਸ ਇਹ ਆ ਵੀ ਤੁਹਾਡੇ ਕੋਲ ਵੈੜ ਗਾਂ ਜਿਹੜੀ ਉਹ ਚੰਗੀ ਹੋਵੇ ਜਿਹਦੇ ਤੋਂ ਤੁਸੀਂ ਬਰੀਡਿੰਗ ਕਰ ਸਕਦੇ ਹੋ। ਇਹਦਾ ਵੀ ਸਟਰਕਚਰ ਉੱਤੋਂ ਦੇਖ ਲਓ, ਬਾਕੀ ਬਰੀਡ ਕੁਆਲਿਟੀ ਤੁਸੀਂ ਜੱਜਮੈਂਟ ਕਰੋਗੇ ਆਪ।
ਬਾਕੀ ਥਣਾ ਦਾ ਆਕਾਰ ਬਹੁਤ ਸੋਹਣਾ ਜੀ, ਚਾਰੇ ਥਣਾਂ 'ਚ ਇੱਕੋ ਜਿੱਕਾ ਗੈਪ ਆ।
ਠੀਕ ਹੈ, ਸੋ ਥਣ ਤੁਹਾਨੂੰ ਦਿਖਾ ਦਿੰਦਾ ਇਸ ਤਰ੍ਹਾਂ ਦਾ ਦੋਸਤੋ।
ਹਾਂ, ਦੁੱਧ 45 ਪਲੱਸ ਪਾ ਦੂ ਜੀ ਆਰਾਮ ਨਾਲ ਐਤਕੀ ਇਹ।
ਇਹ ਤੋਂ ਅੱਗੇ ਇੱਕ ਹੋਰ ਬਹੁਤ ਸੋਹਣੀ ਗਾਂ ਤੁਹਾਨੂੰ ਦਿਖਾਉਣੇ ਆ। ਬਈ ਇਹਦਾ ਸੂਆ ਕਿੰਨਵਾਂ?
ਇਹਦਾ ਸੂਆ ਬਾਈ ਜੀ ਤੀਜਾ ਸੂਆ ਗਾ।
ਠੀਕ ਹੈ, ਕਿੰਨਾ ਚਿਰ ਲੈਂਦੀ ਇਹ ਸੂਣ?
ਇਹਦੇ ਵੀ 15 ਤਰੀਕ ਨੂੰ ਦਿਨ ਪੂਰੇ, 12 ਦਿਨ ਇਹਦੇ ਪੈਂਡਿੰਗ ਆ ਗਏ ਤੇ ਦੂਜੇ ਸੂਏ ਦਾ ਇਹਦਾ ਬਹੁਤ ਸੋਹਣਾ 52 ਕਿਲੋ ਦਾ ਮਿਲਕ ਰਿਕਾਰਡ ਆ ਜੀ।
ਠੀਕ ਹੈ, ਖੋਲੀ ਇਹਨੂੰ ਬਈ। ਸੋ ਦੋਸਤੋ, ਇਹਨੇ ਵੀ ਦੁੱਧ ਬੜਾ ਚੰਗਾ ਦਿੱਤਾ। ਇਹਦਾ ਢਾਂਚਾ ਤੁਸੀਂ ਦੇਖੋਗੇ, ਬਾਕੀ ਤੁਰੂਗੀ ਗਾਂ ਤਾਂ ਤੁਹਾਨੂੰ ਨਜ਼ਰ ਆਊ।
ਜੇ ਵਧੀਆ ਸੰਭਾਲ ਵਾਲੇ ਬੰਦੇ ਕੋਲੇ ਬਾਗੀ ਐਤਕੀ 55 ਤੋਂ 60 ਕਿਲੋ ਦੁੱਧ ਬੜੇ ਆਰਾਮ ਨਾਲ ਪਾਈ ਜਾਊ ਜੀ।
ਠੀਕ ਹੈ,
ਢਾਂਚਾ ਬਹੁਤ ਵੱਡਾ ਬੈੜ ਦਾ।
12 ਦਿਨ ਇਹਦੇ ਬਾਕੀ ਹੈ। ਹਵਾਨਾ ਹੁਣ ਵੀ ਚੰਗਾ, ਪਰ ਹਜੇ 12 ਦਿਨਾਂ ਦੀ ਇਹ ਕੱਚੀ ਗਾਂ। ਸਟਰਕਚਰ ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਖੁੱਲੀ ਡੁੱਲੀ ਆ ਦੋਸਤੋ ਇਹ ਵੀ ਗਾਂ। ਕੱਦ ਕਾਠ ਵੀ ਇਹਨਾਂ ਸਾਰੀਆਂ ਹੀ ਗਾਵਾਂ ਦੇ ਫੁੱਲ ਹੈ ਤੇ ਵਜਨ ਵੀ ਪੂਰਾ।
ਮਿਲਕ ਵੇਨ ਦੇਖੋ ਜੀ ਦੋਨੇ ਪਾਸੇ।
ਸਹੀ ਹੈ। ਸੋ ਇਹ ਬਰੀਡਿੰਗ ਵਾਲੇ ਜਾਨਵਰ ਆ ਦੋਸਤੋ, ਕੰਟੈਕਟ ਬਾਈ ਨਾਲ ਬਣਾ ਲਿਓ ਵੀ ਕੀ ਭਾਅ 'ਚ ਤੁਹਾਡਾ ਸੌਦਾ ਹੁੰਦਾ।
ਬਾਕੀ ਸੀਮਨ ਦਾ ਰਿਕਾਰਡ ਸਾਰੀਆਂ ਬੈੜਾਂ ਦਾ ਆਪਣੇ ਕੋਲੇ ਹੈਗਾ ਜੀ, ਉਹ ਆਪਾਂ ਬੰਦੇ ਨੂੰ ਟੋਟਲ ਦੇ ਦਾਂਗੇ।
ਠੀਕ ਹੈ, ਠੀਕ ਹੈ ਦੋਸਤੋ, ਸੀਮਨ ਦਾ ਰਿਕਾਰਡ ਬਾਈ ਕਹਿੰਦਾ ਵੀ ਮਿਲ ਜੂਗਾ ਜਿਹੜਾ ਭਰਾ ਖਰੀਦਣੀ ਚਾਹੁੰਦਾ ਕੋਈ ਵੀ ਗਾਂ। ਸੋ ਇਹ ਚੌਥੇ ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਆ। ਹਵਾਨਾ ਦੇਖੋ ਕਰਮ ਵਾਲੀ ਦਾ, ਹਜੇ 12 ਦਿਨ ਬਾਕੀ ਹੈ। ਉੱਤੋਂ ਚਾਰੇ ਹੀ ਵਹਿੜਾਂ ਚੌੜੀਆਂ ਸਟਰਕਚਰ ਦੀਆਂ, ਹਵਾਨੇ ਚੰਗੇ ਆ ਇਹਨਾਂ ਦੇ, ਫਿਕਸ ਜੇ ਹਵਾਨੇ ਆ ਦੋਸਤੋ, ਬਹੁਤਾ ਸਾਈਜ਼ ਥੱਲੇ ਨੂੰ ਨਹੀਂ ਜਾਂਦਾ। ਬਾਕੀ ਜਦੋਂ ਭਰੀਆਂ ਹੋਣਗੀਆਂ ਗਾਵਾਂ ਉਦੋਂ ਇਹਨਾਂ ਦੀ ਲੁੱਕ ਕੁਝ ਹੋਰ ਲੱਗੂਗੀ। ਦੋਸਤੋ ਇਸ ਗਾਂ ਦੀ ਆਪਾਂ ਚਵਾਈ ਜਿਹੜੀ ਉਹ ਮਸ਼ੀਨ ਬਾਈ ਨੇ ਲਾਉਣੀ ਸੀ ਤੇ ਉਹ ਲਵਾ ਹੀ ਦਿੱਤੀ ਹੈ, ਕਿਉਂਕਿ ਗਾਂ ਇਹ ਪਸਮੀ ਸੀ। ਦੁੱਧ ਜਿਹੜਾ ਉਹ ਆ ਰਿਹਾ। ਬਾਕੀ ਦੁੱਧ ਤੁਸੀਂ ਚੋਹੋਗੇ, ਜਿਹੜਾ ਭਰਾ ਖਰੀਦਣਾ ਚਾਹੂਗਾ ਫਾਈਨਲ ਉਹਨੇ ਕਰਨੀ ਹੈ, ਪਰ ਇਹ ਚੰਗੇ ਦੁੱਧ ਵਾਲੀ ਗਾਂ ਜਿਹੜੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਰਹੇ ਆ ਚਵਾਈ ਦੇ ਵਿੱਚ, ਜਾਂ ਵੀਡੀਓ 'ਚ ਵੀ ਇਹ ਪਹਿਲੇ ਨੰਬਰ ਤੇ ਰਹੀ ਹੈ। ਤੁਸੀਂ ਹਵਾਨੇ ਦਾ ਸਾਈਜ਼ ਦੇਖੋ, ਜਿਵੇਂ ਜਿਵੇਂ ਦੁੱਧ ਨਿਕਲ ਰਿਹਾ ਉਵੇਂ ਉਵੇਂ ਹਵਾਨਾ ਟਾਈਟ ਹੁੰਦਾ ਜਾਂਦਾ, ਮਤਲਬ ਨੁੱਚੜਦਾ ਜਾ ਰਿਹਾ। ਸੋ ਦੋਸਤੋ ਅੱਜ ਦੀ ਇਸ ਵੀਡੀਓ ਦੇ ਇਹ ਨਗ 4 ਵਿਕਾਊ ਆ, ਤੁਸੀਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।